ਪੰਜਾਬ ਸਰਕਾਰ ਨੇ ਪੰਜਾਬ ਦੁਕਾਨ ਅਤੇ ਵਪਾਰ ਐਕਟ ਵਿੱਚ ਸੋਧ ਕੀਤੀ ਹੈ ਇਹ ਜਾਣਕਾਰੀ ਪੰਜਾਬ ਕੈਬਨਿਟ ਮੀਟਿੰਗ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ মিডিਆ ਨੂੰ ਦਿੱਤੀ ਉਨ੍ਹਾਂ ਕਿਹਾ ਕਿ ਇਸ ਸੋਧ ਨਾਲ ਦੁਕਾਨਦਾਰਾਂ ਨੂੰ ਇੰਸਪੈਕਟਰ ਰਾਜ ਤੋਂ ਮੁਕਤੀ ਮਿਲੇਗੀ ਹੁਣ ਦੁਕਾਨਦਾਰਾਂ ਨੂੰ 20 ਕਮੇ ਰੱਖਣ ਲਈ ਕੋਈ ਹਿਸਾਬ ਨਹੀਂ ਦੇਣਾ ਪਵੇਗਾ ਜਾਣਕਾਰੀ 6 ਮਹੀਨੇ ਵਿੱਚ ਸਿਰਫ ਇੱਕ ਵਾਰ ਦਿੱਤੀ ਜਾਵੇਗੀ ਵੀ ਤੋਂ ਵੱਧ ਕਰਮਚਾਰੀ ਰੱਖਣ ਲਈ ਸਾਰਿਆਂ ਦਾ ਹਿਸਾਬ ਰੱਖਣਾ ਪਵੇਗਾ ਤੇ ਰਜਿਸਟ੍ਰੇਸ਼ਨ ਕਰਨੀ ਪਵੇਗੀ ਇਸ ਸ਼੍ਰੇਣੀ ਵਿੱਚ ਲਗਭਗ 5% ਲੋਕਾਂ ਨੂੰ ਸ਼ਾਮਲ ਕੀਤਾ ਜਾਵੇਗਾ ਇਸ ਦੇ ਨਾਲ ਕਰਮਚਾਰੀਆਂ ਤੇ ਤਨਖਾਹ ਵੀ ਵਧਾਣੀ ਪਵੇਗੀ ਇਸ ਸਬੰਧੀ ਆਉਣ ਵਾਲੇ ਦਿਨਾਂ ਵਿੱਚ ਵਿਧਾਨ ਸਭਾ ਵਿੱਚ ਇੱਕ ਪ੍ਰਸਤਾਵ ਲਿਆਂਦਾ ਜਾਵੇਗਾ ਇਸ ਤੋਂ ਇਲਾਵਾ ਇਸ ਮੁੱਦੇ ਤੇ ਸਾਰੇ ਮਾਹਰਾਂ ਤੋਂ رائے ਲਈ ਜਾਵੇਗੀ ਹਾਲਾਂਕਿ ਉਨ੍ਹਾਂ ਕਿਹਾ ਕਿ ਕਿਰਤ ਕਾਨੂੰਨ ਪਹਿਲਾ ਵਾਂਗ ਹੀ ਜਾਰੀ ਰਹਿਣਗੇ ਲੁਧਿਆਣਾ ਵਿੱਚ 19 ਜੂਨ ਨੂੰ ਉਪਚੋਣਾਂ ਹੋਣਗੀਆਂ ਇਸ ਤੋਂ ਪਹਿਲਾਂ ਆਪਣੀ ਉਮੀਦਵਾਰ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਕਾਂਗਰਸ ਹਾਈ ਕਮਾਂਡ ਨੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਹੈ ਸੂਚੀ ਵਿੱਚ ਸੀਨੀਅਰ ਕਾਂਗਰਸੀ ਨੇਤਾ ਅਤੇ ਸਾਬਕਾ ਕ੍ਰਿਕਟਰ ਨਵਜੋਤ ਸਿੰਘ ਸਿੱਧੂ ਸੂਚੀ ਤੋਂ ਬਾਹਰ ਹਨ ਸਿੱਧੂ ਕਾਂਗਰਸ ਪਾਰਟੀ ਦੇ ਇੱਕ ਵੱਡੇ ਬੁਲਾਰੇ ਹਨ ਉਨ੍ਹਾਂ ਦਾ ਨਾਮ ਸਟਾਰ ਪ੍ਰਚਾਰਕਾਂ ਵਿੱਚ ਨਾ ਹੋਣ ਨਾਲ ਉਪਚੋਣਾਂ ਵਿੱਚ ਕਾਂਗਰਸ ਪਾਰਟੀ ਨੂੰ ਕਿਹੋ ਜਿਹਾ ਫਰਕ ਪਵੇਗਾ ਇਸ ਵੇਲੇ ਸਮੇਤ ਹੀ ਨਿਰਭਰ ਕਰਦਾ ਹੈ ਜੇਕਰ ਕਰਦੀ ਹੈ ਕਿ ਨਵਜੋਸ਼ ਸਿੱਧੂ ਨੇ ਪਿਛਲੇ 7 ਜਨਵਰੀ ਵਿੱਚ ਪੰਜਾਬ ਕਾਂਗਰਸ ਤੋਂ ਆਪਣੇ ਆਪ ਨੂੰ ਦੂਰ ਕਰ ਲਿਆ ਸੀ ਉਦੋਂ ਤੋਂ ਹੀ ਉਹ ਪਾਰਟੀ ਦਫ਼ਤਰ ਵੀ ਨਹੀਂ ਗਏ ਸਨ ਉਹ ਸਿਰਫ ਆਪਣੇ ਨਜ਼ਦੀਕੀ ਆਗੂਆਂ ਨੂੰ ਮਿਲਦੇ ਹਨ ਇਸ ਤੋਂ ਬਾਅਦ ਉਹ ਟੀਵੀ ਕਮੈਂਟਰੀ ਵਿੱਚ ਆ ਗਏ ਉਹਨਾਂ ਆਪਣਾ ਪੂਰਾ ਧਿਆਨ ਇਸਤੇ ਦਿੱਤਾ ਪੰਜਾਬ ਵਿੱਚ ਮੌਸਮ ਵਿੱਚ ਲਗਾਤਾਰ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ ਆਉਣ ਵਾਲੇ 2 ਦਿਨਾਂ ਦੌਰਾਨ ਉੱਤਰੀ ਪੂਰਬੀ ਅਤੇ ਦੱਖਣੀ ਪੱਛਮੀ ਇਲਾਕਿਆਂ ਵਿੱਚ ਹਲਕੀ ਬਾਰਿਸ਼ ਅਤੇ ਗਰਜ ਚਮਕ ਨਾਲ ਮੌਸਮ ਰਹਿ ਸਕਦਾ ਹੈ ਭਾਰਤੀ ਮੌਸਮ ਵਿਭਾਗ ਆਈਐਮਡੀ ਵੱਲੋਂ ਇਸ ਸੰਬੰਧੀ yellow alert ਜਾਰੀ ਕੀਤਾ ਗਿਆ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਮੌਸਮ ਵਿਭਾਗ ਦੀ ਵਿਗਿਆਨੀ ਨੇ ਕਿਹਾ ਹੈ ਕਿ ਪਿਛਲੇ 2 ਦਿਨਾਂ ਵਿੱਚ ਮੌਸਮ ਵਿੱਚ ਝਟਕਿਆਂ ਵਰਗਾ ਬਦਲਾਅ ਆਇਆ ਦਿਨ ਦਾ ਤਾਪਮਨ 35 ਡਿਗਰੀ ਸੈਲਸੀਅਸ ਤੱਕ ਦਰਜ ਹੋਇਆ ਜੋ ਕਿ ਆਮ ਤੌਰ ਤੇ ਦਰਜ ਹੋਣ ਵਾਲੇ ਤਾਪਮਨ ਨਾਲੋਂ 5 ਡਿਗਰੀ ਘੱਟ ਹੈ ਰਾਤ ਦਾ ਤਾਪਮਨ 22.2 ਡਿਗਰੀ ਰਿਹਾ ਜੋ ਕਿ ਆਮ ਨਾਲੋਂ 2 ਡਿਗਰੀ ਘੱਟ ਹੈ ਇਸ ਬਦਲਾਅ ਕਾਰਨ ਲੋਕਾਂ ਨੂੰ ਹੀਟ ਵੇਵ ਤੋਂ ਕਾਫੀ ਰਾਹਤ ਮਿਲੀ ਹੈ ਉਹਨਾਂ ਦੱਸਿਆ ਕਿ ਕੇਰਲ ਵਿੱਚ ਮੌਨਸੂਨ 25 ਮਈ ਨੂੰ ਹੀ ਦਸਤਕ ਦੇ ਚੁੱਕਾ ਹੈ ਜੋ ਆਮ ਤਰੀਕ ਤੋਂ ਲਗਭਗ 8 ਦਿਨ ਪਹਿਲਾਂ ਪਹੁੰਚਿਆ ਹੈ ਜੇਕਰ ਮੌਨਸੂਨ ਦੇ ਵਿਚਕਾਰ ਕੋਈ ਰੁਕਾਵਟ ਨਾ ਆਉਂਦੀ ਤਾਂ ਪੰਜਾਬ ਵਿੱਚ ਵੀ ਮੌਨਸੂਨ ਦੀ ਐਡਵਾਂਸ ਐਂਟਰੀ ਹੋ ਸਕਦੀ ਹੈ ਜਿਹੜੇ ਛੋਟੇ ਦੁਕਾਨਦਾਰ ਨੇ ਚਾਹ ਬਿੰਦਾਂਜ ਨਹੀਂ ਚਾਹ ਸ਼ਹਿਰਾਂ ਚ ਨਹੀਂ ਚਾਹ ਕਸਬਿਆਂ ਚ ਉਹਨਾਂ ਵੀ ਬਹੁਤ ਪ੍ਰਾਣੀਆਂ ਮੰਗਾ ਸੀ ਕਿ ਉਹਨਾਂ ਨੂੰ ਇੰਸਪੈਕਟਰ ਹੀ ਰਾਜ ਦਾ ਸਮਾਂ ਕਰਨਾ ਪੈਂਦਾ ਸੀ ਕਿ ਉਹਨਾਂ ਕੋਲੇ ਕੋਈ ਇੰਸਪੈਕਟਰ ਆ ਜਾਂਦਾ ਸੀ ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਇਹਨਾਂ ਦੀ ਇਹ ਸਾਡੇ ਕੋਲ ਰਿਕਾਰਡ ਨਹੀਂ ਹੈ ਨਹੀਂ ਤੂੰ ਫਿਰ ਸੀ ਬਈ ਰਾਣੀ ਕੀਤਾ ਉਹ ਉਹ ਫਿਰ ਅੱਗੇ ਰਾ ਜਿਹੜੇ ਨੇ ਉਹ ਬਰੇਕਮੇਲਿੰਗ ਜਾਂ ਕ腐ਸ਼ਨ ਵੱਲ ਜਾਂਦੇ ਸੀ ਸਵਾਜਸੀ ਕਮੇਟੀ ਵਿੱਚ ਜਿਹੜਾ ਐਕਟ ਹੈ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਦਾ ਅਲਬੀ ਆਪਣੀ ਗੱਲ ਚੱਲਦੀ ਸੀ ਕਿ ਉਹਨੂੰ ਛੋਟ ਵੱਨ ਜਾ 55 ਜਿਹੜੇ ਐਕਟ 9 ਵਜੇ ਤੱਕ ਜਿਹੜੇ 9 ਵਜੇ ਚੱਲ ਨਹੀਂ ਜਾਂਦੇ ਨੇ ਕਿਸੇ ਨੇ ਦੇਖਿਆ ਨਹੀਂ ਜ਼ਮਾਨਾ ਬਦਲ ਗਿਆ ਤਾਂ ਉਹਦੇ ਮਤਲਬ ਕਿਸੇ ਨੂੰ ਬਦਲਣਾ ਪਊਗਾ ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮંત્રી ਸਾਹਿਬ ਜੀ ਨਾਲ ਜੀ ਕੁਸਵਰਿਆ ਮੰਤਰੀ ਸਾਹਿਬ ਵੀ ਨਾਲ ਨਹੀਂ ਮਨੁਸ਼ੀ ਚ ਬੈਠੇ ਸੈਕਰੀਟਰੀ ਸਾਹਿਬ ਸੋ ਇਨਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਯਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਤੋਂ ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜੇ ਦੁਕਾਨ ਤੇ ਕੋਈ ਕੰਮ ਕਰ ਰਿਹਾ ਤਾਂ ਉਹਦਾ ਵੀ ਇਨਸਪੈਕਟਰ ਜਿਹੜਾ ਸਾਹ ਮੰਗ ਲੈਂਦਾ ਸੀ ਕਿ ਇੱਕ ਕਿੰਨੇ ਪੈਸੇ ਦੇਣਾ ਹੈ ਤੂੰ ਅਕਾਊਂਟਸ ਰੱਖਿਆ ਹੈ ਰਿਕਾਰਡ ਰੱਖਿਆ ਨਹੀਂ ਰੱਖਿਆ ਉਹਨਾਂ ਸੀਮਾ ਬਣਾ ਕੇ ਵੀ ਕਰਤਾ ਕਿ ਵੀ ਜਬ ਵੀ ਤੋਂ ਕੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦਿੱਕਤ ਸਿਰ ਕਰ ਜੀ ਵੀ ਲੋੜ ਨਹੀਂ ਪੋਗੀ ਜ਼ਰੂਰਤ ਨਹੀਂ ਕੋਈ ਵੀ ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਅਨੰਧੀ ਜੀ ਸਟੇਸ਼ਨ ਸਾਰਾ ਕੁਝ ਹੋਊਗਾ ਤੇ ਵੀ ਤੋਂ ਕੱਟ ਵਾਲੇ ਜਿੰਨੇ ਵੀ ਨੇ ਉਹਨੂੰ ਰਿਸਪੈਕਟ ਨਹੀਂ ਆਣਕੀਆਂ ਨਾ ਕੋਈ ਫਾਲਤੂ ਜੁਰਮਾਨੇ ਨਾ बार-बार ਚੱਕਰ ਤਾਂ ਉਹ ਆਰਾਮ ਨਾਲ ਕੰਮ ਕਰਾ ਸਕਦੇ ਨੇ ਲਗਭਗ 94% 98% 95% 95% ਦੇ ਵਿੱਚ ਕਵਰ ਹੋ ਜਾਂਦੇ ਨੇ ਛੀ ਜਾਂ 2 ਤੋਂ ਥੱਲੇ ਵਾਲੇ ਸਿਰਫ 5% ਨੇ ਜਿਹੜੇ 2 ਤੋਂ ਉੱਪਰ ਵੱਡੇ ਦੁਕਾਨਦਾਰ ਨੇ ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨੇ ਦੀ ਜਾਣਕਾਰੀ ਦੇਣੀ ਹੋਊਗੀ ਕਿ ਆਹ ਕੀ ਬੰਦੇ ਸਾਡੇ ਕੋਲ ਕੰਮ ਕਰਦੇ ਨੇ ਇਸ ਸੋਧੇ ਮਦਦ ਪੈਜ ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਬਤਾਉਣੀ ਹੈ ਜਿਹੜੇ ਕੰਮ ਕਰਦੇ ਆ ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀ ਇੱਕ 쿼ਟ ਦੇ ਵਿੱਚ ਉਹ 50 ਘੰਟੇ ਉਹ ਜਿਹੜਾ ਓਵਰਟਾਈਮ ਦਾ ਸਾਦੇ ਸੀ ਉਹਦੇ پیسے ਮੰਗਦੇ ਸੀ ਹੁਣ ਇਹਨੂੰ ਵਧਾ ਕੇ 144 ਘੰਟੇ ਕਰਤਾ ਜਿੰਨਾ ਕਰਕੇ ਨੋਣਾ ਕਰ ਇੱਕ ਦਿਨ ਚ 9 ਘੰਟਿਆਂ ਤੋਂ ਵੱਧ ਤੇ ਹਫਤੇ ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਣੇ ਰੇਟ ਦਾ ਓਵਰਟਾਈਮ ਮਿਲੂਗਾ ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਜੋ 9 ਮਾ ਘੰਟਾ ਕੰਮ ਕਰਦਾ ਹੈ ਤਾਂ ਜਿੰਨੇ ਨੂੰ 4 ਘੰਟੇ ਮਿਲਦੇ ਆ ਉਹਨੇ ਉਹਨੂੰ ਇੱਕ ਕਰਕੇ ਦੇ ਡਬਲ ਮਿਲ ਗਏ 2 ਘੰਟਿਆਂ ਦੇ ਕਲੀਅਰ ਹੈ ਸੋ ਉਹਨੇ ਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ ਓਵਰਟਾਈਮ ਵੱਧ ਗਿਆ ਤਾਂ ਉਹਨਾਂ ਦਾ ਜਿਹੜਾ ਅੰਮਨੀਆ ਜਿਹੜੀ ਉਹ ਵੀ ਜਿਹੜੀ ਉਹ ਬਦੂਗੀ ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਲੂਡਡ ਹੈ ਫਿਰ 20 ਤੋਂ ਵੱਧ ਕਰਮਚਾਰੀਆਂ ਆਏ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟੇ ਨਹੀਂ ਮਿਲਦੀ ਪੋਰਟਲ ਤੇ ਉਹਨੇ 24 ਘੰਟੇ ਤੋਂ ਬਾਅਦ ਹੋ ਗਏ ਤਾਂ ਮੰਨਿਆ ਜਾਊਗਾ ਕਿ ਅਪਰੂਵ ਹੋ ਗਈ ਜਨਨੇ ਕਿ 24 ਘੰਟੇ ਮੈਕਸਿਮਮ ਹੋ ਗਏ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਨੂੰ ਮਿਲ ਜੂ ਕੋਈ ਜਿਹੜੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ 3 ਮਹੀਨਿਆਂ ਦਾ ਸਮਾਂ ਹੋਵੇ ਜੇ ਕੋਈ ਕੁਝ ਤਾਂ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾਂ ਉਹਨੂੰ ਮੌਕਾ ਦੇਵਾ ਕੇ ਦੁਬਾਰਾ ਕਰਨਾ ਤੇ ਇਹਦੇ ਨਾਲ ਜ਼ਿਆਦਾਤਰ ਮਾਮਲੇ ਜਿਹੜੇ ਕੋਰਟ ਚ ਜਾਂਦੇ ਪਹਿਲਾਂ ਕੋਰਟ ਦੇ ਵਿੱਚ ਹੀ ਹਰ ਚੀਜ਼ ਕੋਰਟ ਜਾਂਦੀ ਸੀ ਮੇਰਾ ਜੁਰਮਾਨਾ 100 ਰੁਪਏ ਹੁਣ ਆਉਂਦਾ ਸੀ ਪਰ ਕੋਰਟ ਜਾਣ ਦੇ ਵਧੇ ਮਤੇ ਖਰਚੇ ਜਾਂਦੇ ਸੀ ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ ਸਾਡਾ ਹਿੱਸੇਦਾਰ ਹੈ ਭਾਗੀਦਾਰ ਹੈ ਤੇ ਵਪਾਰੀ ਕੋਈ ਆਬਾਦੀ ਨੂੰ ਹੁੰਦਾ ਉਹਨਾਂ ਕੰਮ ਕਰਨਾ ਹੁੰਦਾ ਹੈ ਹਨਾ ਉਹ ਸ਼ਮ ਹੋਰ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦਿੰਦਾ ਉਹ ਪਰਿਵਾਰ ਪਰ ਦਾ ਟੈਕਸ ਭਰਦਾ ਹੈ ਦੇਸ਼ ਨੂੰ ਸ਼ੌਂਦਾ ਤੋਂ ਆ ਇੱਕ ਬਦ ਜਿਹੜਾ ਹੁਣ ਬਦਲਾਅ ਆਇਆ ਤੇ ਹੁਣ ਕੋਈ ਡਰ ਨਹੀਂ ਕੋਈ ਇੰਸਪੈਕਟਰ ਆ ਨਹੀਂ ਹੁਣ ਸਿਰਫ ਤੱਕੇ ਹੋ ਗਏ ਤਾਂ ਅਸੀਂ ਚਾਹੁੰਦੇ ਆ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ ਦਿਲ ਨਾਲ ਕੰਮ ਕਰੇ ਅੱਗੇ ਵਧੇ ਪੰਜਾਬ ਨੂੰ ਅੱਗੇ ਵਧਾਵੇ ਔਰ ਹਮੇਸ਼ਾ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਰੰਗਲਾ ਪੰਜਾਬ ਮਨਾਉਂਦੀ ਹਰ ਵੰ ਮੇਰੀ ਸਲਾਮਤ ਬਿਨਾਂ ਘਰੂਗੀ ਤੇ ਅੱਜ ਦਾ ਇਹ ਇਹਨੂੰ ਵਿਧਾਨ ਸਭਾ ਅਸਮਝਿਆ ਕਿ ਕੋਈ ਐਕਟ ਹੈ ਜੇ ਨੂੰ ਵਿਧਾਨ ਸਭਾ ਸਭਾ ਲਿਆ ਲਿਆ ਨਾ ਉਹ ਤੁਨ پاس ਕਰਕੇ ਤੇ ਲਾਗੂ ਹੋ ਜਾਵੇ ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫालतੂ ਦੀਆਂ ਸਰਕਾਰੀ ਫੈਲਾਵਾਂ ਦੇ ਵਿੱਚ ਔੜੜਾਂ ਜਿਹੜੀਆਂ ਪੈਂਦੀਆਂ ਨੇ ਉਹਨਾਂ ਨੂੰ ਬਚਾਅ ਹੋ ਸਕੇ ਤੇ मैं भी मंत्री साहब को कहूंगा जो कोई डिटेल है। ये इस तरह जीप एंडियम इंग्लिश पंजाब शॉप एंड कमर्शियल कमरशियलिशमेंट एक्ट नाइनटीन फिफ्टी एट पंजाबी दुकान वपारक स्थापना एक्ट उन्नीस सौ अठवंजा ਤੇ ਇਹ ਇਰਿੱਚ ਸੋਧ ਕੀਤੀ ਗਈ ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਸੀ ਤਵਾਨ ਉਹਨਾਂ ਨੂੰ ਪੁੱਛੋ ਕਿ ਉਹਦਾ ਕਿਹੜਾ ਪੰਪੂਰਾ ਵੀ ਜਿਹੜੀ ਲੇਬਰ ਦਾ ਸਭਾ ਹੈ ਉਹ ਤੁਸੀਂ 8 ਘੰਟੇ ਤੋਂ ਪੁੱਛਿਆ ਕੇ 12 ਘੰਟੇ ਕਰਤਾ ਉਹ ਤਾਂ ਲੇਬਰ ਐ ਕਿਤੇ ਵੀ ਚਾਹੁੰਦਾ ਕਿ ਪੰਪੂਰਾ ਦਾ ਇਹਦੇ ਚਾਹੁੰਦੇ ਨਹੀਂ ਕਿ ਉਹਦਾ ਨਹੀਂ ਉਹ ਜਿਹੜਾ ਤੁਸੀਂ ਕਹਿੰਦੇ ਹੋ ਨਾ ਅਸੀਂ ਇਹ ਵੀ ਹੁਣ ਆਉਣ ਵਾਲੇ ਦਿਨਾਂ 'ਚ ਹੋਰ ਲੇਬਰ ਐ ਦਾ ਵੀ ਕਸੋਧ ਆਊਗੀ ਫਿਰ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜੀ ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਟ ਬਣਦੇ ਆ ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾਮ ਵੀ ਰਿਸਟਰ ਕਰੋਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਬਣਾਵਾਂਗੇ ਤੁਹਾਨੂੰ ਲੇਬਰ ਦੇ ਜਿੰਨੇ ਵੀ ਉਹਨਾਂ ਦੀਆਂ ਸਕੀਮਾਂ ਨੇ 25 32 ਸਕੀਮਾਂ ਜਿਹੜੀਆਂ ਉਹਨਾਂ ਦੀ ਭਲਾਈ ਵਾਸਤੇ ਸੁਰੱਖਤਾ ਵਾਸਤੇ ਉਹ ਉਹਨਾਂ ਤੇ ਵੀ ਲੱਗੂਗਾ

12 ਘੰਟੇ ਤੱਕ ਸਰ ਕੰਮ ਕਰ ਸਕਦੇ ਆ 12 ਘੰਟੇ ਤੱਕ ਨਾੜ 12 ਘੰਟੇ ਤੋਂ ਬਿਉਂਡ ਕੰਮ ਨਹੀਂ ਕਰ ਸਕਦੇ ਕੋਈ ਵੀ ਜੇ ਕੋਈ ਇਹ ਗੱਲ ਦੱਸਦਾ 12 ਘੰਟੇ ਦਾ ਕੰਮ ਕਰਾਇਆ ਜਾ ਸਕਦਾ ਜੇ ਇੱਕ ਦਿਨ ਤੇ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ 9 ਘੰਟੇ ਤੱਕ ਉਹ ਓਵਰਟਾਈਮ ਨਹੀਂਗਾ 9 ਤੋਂ ਬਿਉਂਡ ਜਿਹੜੇ 3 ਘੰਟੇ ਲਾਓਗੇ ਉਹਦੇ ਡਬਲ ਪੈਸੇ ਦੇ ਠੀਕ ਹੈ ਬਰਗਰ ਦੇ ਡਬਲ ਹੋ ਗਏ ਤੇ ਬਾਕੀ ਨੰਬਰ ਲੈਂਦੇ ਆ ਪਰ ਲੇਵਰ ਦਾ ਟਾਈਮ ਹਫਤੇ ਹਫਤੇ ਮੰਨਿਆ ਜਾਂਦਾ 9 ਘੰਟੇ ਸਹੀ ਓਵਰਟਾਈਮ ਉਹਦੇ ਵਿੱਚ ਬ੍ਰੇਕ ਵੀ ਹੈ ਨਾ 8 ਘੰਟੇ ਮੰਨਿਆ ਜਾਊਗਾ ਜੀ ਜੇ ਤੁਸੀਂ ਡਾਇਰੈਕਟ ਮੰਨਿਓ 8 ਹੀ ਮੰਨਿਆ ਜਾਊ ਉਹਦੇ ਚ ਬ੍ਰੇਕ ਆ ਗਈ ਨਾ ਇਹ ਰੋਟੀ ਖਾਣੀ ਆ ਉਹਨੇ ਚਾਹ ਪੀਣੀ ਆ ਉਸ ਗੱਲ ਦੀ ਪਹਿਲਾਂ ਪਹਿਲਾਂ ਬ੍ਰੇਕ ਕੱਢ ਦੇਣੀ ਆ ਹਾਂ ਤੁਸੀਂ ਇਹਦੇ ਚ ਬ੍ਰੇਕ ਲੈ ਕੇ ਮੰਨ ਲਓ 8 ਘੰਟੇ ਦੀ ਡਿਊਟੀ ਆ ਉਹਨਾਂ ਨੂੰ ਇਹ ਮੌਕਾ ਦੇ ਰਹੇ ਆ ਜੇ ਤੁਸੀਂ ਵੱਧ ਕਰਨਾ ਚਾਹੁੰਦੇ ਨੇ ਬਹੁਤ ਸਾਡੇ ਕੋਲੇ ਸਟੇਕ ਹੋਟਲ ਦੀਆਂ ਬਹੁਤ ਸਾਰੇ ਡਿਮਾਂਡ ਆਈਆਂ ਨੇ ਕਿ ਸਾਨੂੰ ਵੱਧ ਕੰਮ ਕਰਨ ਦਾ ਮੌਕਾ ਦਿਓ ਜੀ ਅਸੀਂ ਘੰਟਾ ਵੱਧ ਲਾ ਸਕਦੇ ਆ ਤਾ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ ਸਟੇਕ ਹੋਲਡਰਾਂ ਨਾਲ ਗੱਲ ਕਰਕੇ ਉਦੋਂ ਬਾਅਦ ਇਹ ਸਭ ਚੁੱਕੇ ਦੇ ਚੁੱਕੇ ਕੋਈ ਕੋਈ ਮਾਫੀਆ ਬਣ ਜੁਆ ਕੋਈ ਹੋਰ ਜਿਉ ਕੰਮ ਕਰਨਾ ਚਾਹੁੰਦੇ ਨੇ 8 ਘੰਟਿਆਂ ਤੋਂ ਬਾਅਦ ਉਹਨੂੰ ਡਬਲ ਮਿਲਣਾ ਤਾਂ ਉਹ ਡਬਲ ਮਿਲੂਗਾ ਨਹੀਂ ਤਾਂ ਨਾ ਨਾ ਜ਼ਰੂਰੀ ਬਾਤ ਹੈ ਇਹਨਾਂ ਦਾ ਬਹੁਤ ਸਾਰੇ ਲੋਕ ওভারਟਾਈਮ ਵੀ ਲਗਾਉਦੇ ਹੈਗੇ ਪਰ ਉਹਨਾਂ ਨੂੰ ਉਹਨਾਂ ਦਾ ਜਿਹੜਾ ਵੇਤਨ ਤੁਸੀਂ ਕਹਿ ਦਿੱ ਕਿ ਡਬਲ ਸੈਲਰੀ ਮਿਲਣੀ ਚਾਹੀਦੀ ਹੈ ਪਰ ਉਹ ਵੇਤਨ ਨਹੀਂ ਮਿਲਦਾ ਉਹ EMPLOYE ਕਿੱਥੇ ਆ ਕੇ ਕੰਪਲੀਟ ਕਰੇਗਾ ਉਹ ਲਾਈਕਿ ਜੇਕਰ ਲੇਬਰ ਕੋਰਟ ਜਾਂਦਾ ਤੇ ਉਹ ਕਹਿੰਦਾ ਕਿ ਭਾਈ ਸਾਹਿਬ ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਚੱਲਾਂਗਾ ਜਾਂ ਫਿਰ ਮੈਂ ਲੇਬਰ ਕੋਰਟ ਨਹੀਂ ਤੁਸੀਂ ਕੀ ਕਹਿੰਦੇ ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ ਜੀ ਕਿਉਂਕਿ ਬਹੁਤ ਸਾਰੇ ওভারਟਾਈਮ ਵਿੱਚ ਹੀ ਲਹਿਗੇ ਨੇ ਲਗਾਉਂਦੇ ਨੇ ওভারਟਾਈਮ ਅੱਜ ਦੀ ਵੀ ਲਗਾਦੇ ਪਰ ਉਹਨਾਂ ਨੂੰ ਉਹ ਮੰਦਾਨਾ ਨਹੀਂ ਮਿਲਦਾ ਇਹਦੇ ਵਸਤੇ ਤਾਂ ਸੀ ਉ ਕੀਤਾ ਇਹਦੇ ਡਿਪਰੈਂਸ ਫੈਕਟਰ ਇਹ ਅਨਜੀ ਜਰ ਉਹਨਾਂ ਕੋਲ ਜਾ ਕੇ ਕੰਪਲੇਨਟ ਕਰ ਸਕਦੇ ਆ ਬੇਸਿਕਲੀ ਹਾਂ ਮਤਲਬ ਅਸੀਂ ਇਹ ਹੀ ਚੀਜ਼ ਰੋਕਣ ਕਹਿੰਦੇ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਐਕਸਪਲੋਇਟ ਨਾ ਹੋਣ ਠੀਕ ਹੈ ਨਾ ਉਹਨਾਂ ਦਾ ਸ਼ੋਸ਼ਣ ਨਾ ਹੋਵੇ ਜੇ ਉਹਨਾਂ ਦਾ ਬੱਦ ਟਾਈਮ ਜਿਹੜਾ ਕੰਮ ਕਰਦੇ ਤਾਂ ਬੱਦ ਟਾਈਮ ਦੇ ਉਹਨੂੰ ਜਿਹੜਾ ਨਾਰਮਲ ਰੇਟ ਹੈ ਉਹਦੇ ਬਾਅਦ ਘੰਟਾ ਕੱਟ ਕੇ ਤਾਂ ਉਹਨੂੰ ਇੱਕ ਘੰਟੇ ਦੇ ਡਬਲ ਦੇਣਾ ਤੇ ਉਹ ਜੇ ਉਹ ਕੰਮੇਟ ਕਰਨੀ ਚਾਹੁੰਦਾ ਕੋਈ ਦੁਕਾਨਦਾਰ ਨਹੀਂ ਦਿੰਦਾ ਤਾਂ ਉਹਦੇ ਜੁਰਮਾਨੇ ਵੀ ਅਸੀਂ ਬਤਾਏ ਨਹੀਂ ਇਸ ਤਰ੍ਹਾਂ ਦੇ ਕਿ ਪਹਿਲਾਂ ਜਿਹੜਾ ਇਹ ਦੱਸੋ ਜਿਹੜੇ ਜੁਰਮਾਨੇ ਬਤਾਏ ਜੀ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਇਸ ਕਰਦਾ ਕਿ ਕਿਸੇ ਦੇ ਪੈਸੇ ਰੱਖਦਾ ਹੈ ਓਵਰਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦੇ ਨਾਲ ਕੋਈ ਚਲਾਕੀ ਕਰਦਾ ਤਾਂ ਉਹਦਾ ਇਹ ਦੇਖੋ ਉਹਦੇ ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਜੇ ਜਿਹਦੇ ਵਿੱਚ ਵਾਇਲੇਸ਼ਨ ਚ ਕਾਫੀ ਚੀਜ਼ਾਂ ਆ ਜਾਂਦੀਆਂ ਜਿਹਦੇ ਵਿੱਚ ਓਵਰਟਾਈਮ ਵੀ ਵਨ ਆਫ ਦੀ ਥਿੰਗ ਹੈ ਕੋਈ ਹੋਰ ਉਹ ਵਾਇਲੇਸ਼ਨ ਕਰਦਾ ਹੈ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ ਜੇ ਉਹਦਾ ਚਲਾਨ ਹੁੰਦਾ ਸੀ ਉਹ ਕੋਰਟ 'ਚ ਜਾ ਕੇ ਭੋਗਤਦਾ ਸੀ ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਲਸੀ ਲੈਵਲ ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ ਏਲਸੀ ਦੀ ਕੋਈ ਡਿਸਕ੍ਰੀਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਢ ਸਕਦਾ ਹੈ ਇਹ ਉਰੋਂ ਨੋਟੀਫਿਕੇਸ਼ਨ ਹੋਊਗੀ ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ ਉਹ ਓਨੀ ਫੀਸ ਜਾ ਕੇ ਜਦ ਮੈਂ ਆਪਾਂ ਕਾਰ ਦਾ ਚਲਾਨ ਭਰੀਦਾ ਔਨ ਸਪੌਟ ਜਾ ਕੇ ਆਪਾਂ ਉਹਦੇ ਤੇ ਕੋਰਟ ਚ ਭਰਨ ਦੀ بجائے ਆਪਾਂ ਮਸ਼ੀਨ ਤੇ ਭਰ ਦਈਦਾ ਐਵੇਂ ਉਹ ਅਸੀਂ ਇਹਦਾ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ ਆਪਣਾ ਪੋਰਟਲ ਤੇ ਜਾਊਗਾ ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਹੈ ਆਪਣਾ ਉਹਦਾ ਜਿਹੜੀ ਚਲਾਨ ਹੈ ਜਿਹੜਾ ਔਨ ਸਪੌਟ ਭੁਗਤ ਸਕਦਾ ਜੀ ਉਹ ਸੀਐਮ ਸਾਹਿਬ ਸੀਐਮ ਸਾਹਿਬ ਜਿਹੜੇ ਦੁਕਾਨਦਾਰ ਜਿਵੇਂ ਤੁਸੀਂ ਕਹਿ ਰਹੇ ਹੋ ਛੋਟੇ ਦੁਕਾਨਾਂ ਨੂੰ ਫਾਇਦਾ ਹੋ ਜਾਣਾ ਲੇਕਿਨ ਜਦੋਂ ਤਾਂ ਰਿਕਾਰਡ ਹੀ ਨਹੀਂ ਰੱਖੇਗਾ ਨਹੀਂ ਨਹੀਂ ਤੋੜ ਤਾਂ ਹਮ ਵੀ ਰੱਖਦੇ 20 ਤੋਂ ਬੱਧਲੇ 5% ਦੇ ਉੱਤੇ ਰੱਖਦੇ 20 ਤੋਂ ਥੱਲੇ ਲੋੜ ਨਹੀਂ 20 ਥੱਲੇ ਕੋਈ ਨਹੀਂ ਇੰਸਪੈਕਟਰ ਰਾਜ ਖਤਮ ਕਰਦੇ ਹੁਣ ਫਿਰ ਚੈਕਿੰਗ ਹੀ ਨਹੀਂ ਹੋਏਗੀ ਤਾਂ ਫਿਰ ਨਹੀਂ ਨਹੀਂ ਐਸਾ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ ਕੁਛ ਨਾ ਕੁਛ ਕਿਹੜੇ ਮਾਰ ਕੇ ਇੰਸਪੈਕਟਰ ਆ ਕਈ ਕਈ ਜਗ੍ਹਾ ਤੇ ਐਦਾਂ ਜੇ ਇੰਸਪੈਕਟਰ ਆ ਜਾਏ ਸਾਰਾ ਬਾਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆ ਤੇ ਇੰਸਪੈਕਟਰ ਆ ਗਿਆ ਸੈਂਪਲ ਭਰਨ ਆਲੇ ਆ ਗਏ ਫਰਨ ਆ ਗਏ ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆ ਇਹ ਤੇ ਹਰ ਰੋਜ਼ ਦੀ ਉਹਨਾਂ ਨੂੰ ਹਸਪਤਾਲ ਜਿਹੜੀ ਹੋਊਗੀ ਜੇ ਉਹਨਾਂ ਕੋਲ ਟੋਰਲ ਵੀ ਹੈ ਜੇ ਉਹਨਾਂ ਨੂੰ ਕੋਈ ਇਨਸਪੈਕਟਰ ਪਰਟੀਕੂਲਰ ਇਨਸਪੈਕਟਰ ਕੋਈ ਤੰਗ ਕਰਦਾ ਤਾਂ ਉਸ ਕੈਪ ਕਰ ਸਕਦਾ ਨਹੀਂ ਵਿਪਾਰਿਕ ਡੈਕਸ਼ਨ ਸਰ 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 ਇਹ ਦੋਸਾਂ ਸੋਸ਼ਲ ਰੈਗੂਲੇਟ ਹੋ ਜਾਊਗਾ ਜੀ ਪਹਿਲੇ ਸੋਸ਼ਲ ਕਰਦੇ ਸੀ 8-9 ਘੰਟੇ ਤੱਕ ਇਨਸਪੈਕਟਰ ਚਲਾ ਜਾਂਦਾ ਸੀ ਹੁਣ ਤਾਂ ਇਹ ਰੈਗੂਲੇਟ ਹੋ ਗਈ 12 ਘੰਟੇ ਤੱਕ ਸਰ ਲੇਬਰ ਲਾ ਸਾਰੇ ਐਪਲੀਕੇਬਲ ਨੇ ਲੇਬਰ ਲਾ ਸਾਰੇ ਐਪਲੀਕੇਬਲ ਨੇ ਲੇਬਰ ਲਾ ਜਿੱਦ ਭਾਈ ਸਾਹਿਬ ਨੇ ਪੁੱਛਿਆ ਸੀ ਸੇਮ ਹੈ ਲੇਬਰ ਲਾ ਸਾਰੇ ਐਪਲੀਕੇਬਲ ਨੇ ਸਾਰਿਆ ਸੂਲਤਾ ਚਾਹੇ ਹੋ ਮਤਲਬ ਉਹਦੇ ਘਰਦਿਆਂ ਨੂੰ ਜਿੰਨੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀਆਂ ਫੀਸਾਂ ਦਾ ਤੋਂ ਲੈ ਕੇ ਹਨਾ ਲੇਬਰ ਲਾਅਜ਼ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ ਉਹ ਜਿਨ੍ਹਾਂ ਦੇ ਕਾਰਡ ਬਣੇ ਹੋਏ ਨੇ ਉਹਨਾਂ ਨੂੰ ਜੋ ਮਿਲਦਾ ਅਸੀਂ ਉਹੀ ਸੇਮ ਉਹਨਾਂ ਨੂੰ ਮਿਲੇਗਾ ਅਗਰ ਤੁਸੀਂ ਲੇਬਰ ਕੋਰਟ ਦਾ ਉਹ ਕੋਰਟ ਵਿੱਚ ਜਾ ਕੇ ਰਿਕਾਰਡ ਹੋਵੋਗੇ ਤੇ ਮਜ਼ਦੂਰ ਦਾ ਕਿਤਾਬੇ ਦਾ ਵੀ ਤਾ ਉਹਦਾ ਦਾ ਜਿਹੜਾ ਇਹ ਇਨਸਪੈਕਟਰੀ ਦਾ ਆਜ ਨੂੰ ਵਾਧਾ ਹੋਵੇਗਾ। ਅਸੀਂ ਕਿਸੇ ਦਾ ਅਸੀਂ ਕਿਸਦਾ ਅਧਿਕਾਰ ਨਹੀਂ ਜਿੱਖੋਇਆ ਇਹਦੇ 'ਚ। ਉਹ ਜਾਣਾ ਚਾਹੁੰਦਾ ਕੋਰਟ ਜਾ ਸਕਦਾ ਹੈ। ਕੋਰਟ ਵੀ ਜਾ ਸਕਦਾ ਹੈ। ਕੋਈ ਅਸੀਂ ਕਹਿੰਦੇ ਨਹੀਂ ਉਹ ਨੂੰ ਕੋਰਟਾਂ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਹੀ ਕੰਮ ਨਿਪਟੇ। ਇਹ ਸਾਰਾ ਉੱਥੇ ਨਿਪਟਦਾ ਨਹੀਂ ਸਿਸਟਮ ਕਿਵੇਂ ਨਹੀਂ ਨਿਪਟੂਗਾ। ਨਿਪਟੂਗਾ। ਇਹ ਤਾਂ ਹੁਣ ਤੁਸੀਂ ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟিক্যাল ਗੱਲ ਕਰ ਰਹੇ ਹੋ ਨਾ। ਨਹੀਂ। ਪਰ ਐਸਜੀਪ ਕੋਲ ਕੋਈ ਜਾ ਕੇ ਦੇਖੋ ਜੀ ਏਡੀਸੀ ਕੋਲ ਜਾ ਕੇ ਦੇਖੋ ਜਿੰਨਾ ਕਿੰਨੇ ਕਿੰਨਾਂ ਬੈਗਾ। ਇਹ ਭਾਤੀ ਮਜ਼ਦੂਰ ਨੂੰ ਹੀ ਸ਼ਾਮਿਲ ਰਿਹਾ ਦਾ ਕੋਰਟ ਜਾ ਕੇ ਮਿਲ ਜੀ ਦੂਜੀ ਇਹਦਾ ਮਿਲ ਨਹੀਂ ਨਹੀਂ ਪ੍ਰੋਬਲਮ ਇਹ ਹੈ ਨਾ ਮਜ਼ਦੂਰ ਜਿਹੜਾ ਕੋਰਟ ਚਾਹੁੰਦਾ ਉਹਦੀ ਧਾਰੀ ਉੱਤੇ ਮਰਦੀ ਹੈ ਨਾ ਅਸੀਂ ਚਾਹਦੇ ਨਹੀਂ ਕਿ ਉਹ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ ਸਾਰਾ ਦੇਖੋ ਇਹ ਜਿਹੜਾ ਆਪਣੇ ਵੱਲੋਂ ਅਸੀਂ ਬੈਸਟ ਕੀਤਾ ਜੀ ਤੁਹਾਨੂੰ ਸਾਰਾ ਡਰਾਫਟ ਜਿਹੜਾ ਪ੍ਰਧਾਨ ਸਭਾ ਬਿਲੇ ਜਦੋਂ ਪੂਰਾ ਕੱਲਾ ਕੱਲਾ ਬਣ ਜਾਊਗਾ ਕੀ ਕੀ ਗੱਲ ਹੈ ਬਿਲਕੁਲ ਨਹੀਂ 1% ਵੀ ਨਹੀਂ ਹੈ ਇਹ ਇਹ ਆਪਣਾ ਬਿਆਨ ਦੇ ਰਹੇ ਹਾਂ ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ ਹੈ ਨਹੀਂ ਨਹੀਂ ਇਹ ਇਹਦੇ ਇਹਦੇ ਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ ਇੱਕ ਤਾਂ ਅਸੀਂ ਉਹਦੀ ਓਵਰਟਾਈਮ ਡਬਲ ਕਰ ਰਹੇ ਆਂ 8 ਘੰਟੇ ਚੋਂ ਅੱਗੇ ਉਹ 10 ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ 12 ਘੰਟੇ ਕਰ ਲੈ ਜੇ ਕਰਨਾ ਚਾਹੁੰਦਾ ਤੇਰੀ ਸਵੈ ਇੱਛਾ ਹੈ ਕੋਈ ਤੱਕਾ ਨਹੀਂ ਉਹਦਾ ਜਿਹੜੇ ਜਿਹੜੇ ਉਹਦੇ RC 50 ਅਰਸ ਤੋਂ ਵਧਾ ਕੇ ਅਸੀਂ 144 ਘੰਟੇ ਕਰ ਰਹੇ ਆਂ ਸਾਵੇਂ ਤਾਂ ਉਹ ਅੱਧਾ ਘੰਟਾ ਡੇਲੀ ਓਵਰਟਾਈਮ ਲਾ ਸਕਦਾ ਸੀ ਕੁਆਰਟਰਲੀ ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਚ ਤੁਸੀਂ ਵੀਕ ਹੌਲੀਡੇਜ਼ ਕੱਢ ਦੋ ਹੁਣ ਉਹ 2 ਘੰਟੇ ਕੰਮ ਡੇਲੀ ਕਰ ਸਕਦਾ ਓਵਰਟਾਈਮ ਦੀ ਤੌਰ ਤੇ ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕ ਆ ਉਹਨੂੰ ਹੀ ਹੈਸ ਟੂ ਪੇ ਡਬਲ ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ ਫਿਰ ਇਹਦੇ ਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਤੁਸੀਂ ਦੱਸੋ ਤੁਸੀਂ ਚੈਕਿੰਗ ਦੇ ਲਈ 1 ਸੈਕਿੰਡ ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚੋਂ ਸਾਡੇ ਕੋਈ ਲੇਬਰ ਲਾਜ਼ ਖਤਮ ਕੀਤੇ ਅਸੀਂ ਜਿਹੜਾ ਰੈੱਡ ਟੇਪ ਕਲਚਰ ਹੈ ਜਿਹੜਾ ਤੀਸਰੇ ਦਿਨ ਜਾ ਕੇ ਉੱਥੇ ਕੋਈ ਨਾ ਕੋਈ ਇਨਸਪੈਕਟਰ ਕਰਦਾ ਸੀ ਉਹਨਾਂ ਤੋਂ ਰਿਸ਼ਵਤ ਲੈ ਕੇ ਆਂਦਾ ਸੀ ਉਹਨਾਂ ਦੀ ਜੇਬਾਂ 'ਚ ਅੱਤ ਮਾਰ ਕੇ ਆਂਦਾ ਸੀ ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਤਾਂ ਜੋ ਅਸੀਂ ਇਹਦੇ ਚ 20 ਪਰਸੈਂਟਸ ਤੱਕ ਜਿਹੜੇ ਅਦਾਰੇ 'ਚ 20 ਬੰਦੇ ਕੰਮ ਕਰਦੇ ਨੇ ਕੰਮੇ ਕੰਮ ਕਰਦੇ ਨੇ ਜਿਹਦੇ ਵਿੱਚ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ ਸੇਲ ਡੀਪੂ ਆ ਜਾਂਦੇ ਨੇ ਆਫਿਸ ਆ ਜਾਂਦੇ ਨੇ ਸਟੋਰ ਰੂਮ ਆ ਜਾਂਦੇ ਨੇ ਗੋਡਾਊਨ ਆ ਜਾਂਦੇ ਨੇ ਵੇਅਰ ਹਾਊਸ ਆ ਤੇ ਇਹਦੇ ਚ ਬੈਂਕ ਆ ਜਾਂਦੇ ਨੇ ਰੈਸਟੋਰੈਂਟ ਆ ਜਾਂਦੇ ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ ਮਕੈਨੀਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘੱਟ ਤੋਂ ਘੱਟ ਜਿਹੜਾ ਰੋਜ਼ ਤੁਹਾਡਾ ਸ਼ੋਸ਼ਨ ਹੋ ਰਿਹਾ ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਤੁਹਾਨੂੰ ਉਹ ਤੋਂ ਨਜਾਤ ਮਿਲ ਸਕਦੀ ਹੋਵੇ ਦੂਸਰੀ ਗੱਲ ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਆ ਮੰਨ ਲਓ ਤਾਂ 3 ਮੰਥ ਤਿੰਨ ਮਹੀਨੇ ਚ ਇੱਕ ਵਾਰ ਜਾ ਕੇ ਇਨਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ ਮੋੜ ਤੇ ਅਸੀਂ ਇੱਕ ਬਾਰ ਲਾਤਾ ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ ਉਹਨੇ ਕੋਈ ਬਾਇਲਾਂਸ ਨੂੰ ਉਹਦੇ ਨੂੰ ਵਾਇਲਟ ਕੀਤਾ ਤਾਂ ਉਸ ਤੋਂ ਬਾਅਦ ਚੋ 3 ਮਹੀਨੇ ਨਹੀਂ ਹੋ ਜਾਊਗਾ 3 ਮਹੀਨੇ ਲਈ ਉਹਨੂੰ ਟਾਈਮ ਦੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ ਆਪਣੇ ਆਪ ਨੂੰ ਓਕੇ ਕਰ ਆਫਟਰ ਦੈਟ ਜੇ ਉਹ 3 ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ ਉੱਥੇ ਉਹ ਠੀਕ ਪਾਇਆ ਜਾਂਦਾ ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ ਪ੍ਰਚਾਲ ਨਹੀਂ ਕੀਤਾ ਜਾਊਗਾ ਇਹ ਸਾਰਾ ਆਪਾਂ 25 ਰੁਪਏ ਤੂੰ ਇਹ ਪਹਿਲਾਂ 25 ਰੁਪਏ ਹੁੰਦਾ ਸੀ 25 ਤੋਂ 100 ਤੱਕ ਸੀਗਾ ਜੀ ਜਿਹੜਾ ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਹਾਂਜੀ ਤਾਂ ਸੈਕਸ਼ਨ 21 ਦੇ 26 ਸੀਗਾ ਹੁਣ 1000 ਤੋਂ 30000 ਕਰ ਦਿੱਤਾ ਜਰਬਾਨਾ 10000 ਰੁਪਿਆ ਕਰਤਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੇ ਨੂੰ ਤਾਂ ਤੇ ਜਿਹੜਾ 100 ਰੁਪਏ ਜਰਮਾਨਾ ਸੀ ਉਹ 30000 ਰੁਪਏ ਕਰਤਾ ਹੁਣ ਤੁਸੀਂ ਦੱਸੋ ਇਹ ਲੇਬਰ ਦਾ ਸ਼ੋਸ਼ਣ ਹੋ ਰਿਹਾ ਹੈ ਜਾਂ ਜਮਾਨਾ ਉਹਨੂੰ ਵੀ ਦਿੱਤਾ ਸੀ ਕਿ ਭਾਈ ਆਪਣੇ ਹਿਸਾਬ ਨਾਲ ਚੱਲ ਰਿਕਾਰਡ ਰੱਖ ਪ੍ਰੋਪਰ ਉਦਾ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇੰਟਰਚ ਰਾਵਾਂਗੇ ਤੇ ਨਾਲ ਨਾਲ ਜਦੋਂ ਤੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਡਰਾਫਟ ਕਰਕੇ ক্লোਜ਼ ਬਾਈ ਵਿਦਾਨ ਸਮਝ ਲੈ ਕੇ ਅਨਗੋ ਤੱਕ ਅਸੀਂ ਸਟੇਕ ਹোলਡਰਸ ਨਾਲ ਵੀ ਗ੍ਰੀਆ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਾਵਾਂਗੇ ਜੀ ਬਿਲ ਤੇ ਵੀ ਲੋਕ ਆਉਂਦੇ ਰਹਿੰਦੇ ਆ ਜਿਹੜੇ ਲੇਬਰ ਯੂਨੀਅਨਾਂ ਨਾਲ ਜਾਂ ਲੇਬਰ ਵਿਜਨੀ ਸੰਸਥਾਵਾਂ ਨਾਲ ਉਹਨਾਂ ਨੂੰ ਸਰਵ ਸਰ ਜਿਹੜੇ ਇਨਸਪੈਕਟਰ ਤੱਕ ਉਹਨਾਂ ਸਰ YouTube ਉੱਪਰ ਜ਼ਗਾਤਾਰ ਵਿਰੋਧਤਾ ਕੀ ਜਾ ਰਹੀ ਹੈ ਇੱਕ ਹੋਰ ਯੂਟਿਊਬਰ kia ਆਨੇ ਵਾਲੇ ਸਮੇਂ ਵਿੱਚ ਪੰਡਿਆਪਰ ਕਾ इनके खिलाफ ਵੀ ਦੇਖੋ ਇਹ ਇਹ ਜਿਹੜਾ ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਲੈਨੇ ਮੰਡੀ ਮੁਰਕਾ ਨਾਲ ਹੈਨਾ ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਆ ਜਿਹੜਾ ਉਹ ਦੇਖਦਾ ਹੈਨਾ ਤੇ ਇਸ ਕਰਕੇ ਜਿਵੇਂ ਜਿਹੜੀ ਜੋਤੀ ਮਲੋਤਰਾ ਕੀ ਨਾਸ ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਅੱਜ ਜਿਹੜਾ ਹੋ ਰਿਹਾ ਹੈ ਹੈਨਾ ਹਾਂ ਰੁਪੜ ਦਾ ਕੋਈ ਪਿੰਡ ਹੈ ਉੱਥੋਂ ਦਾ ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਆ ਸੋ ਇਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਆ ਜਾਂ ਜਾਂ ਕੋਈ ਹੋਰ ਉਹਨਾਂ ਨੂੰ ਦੇਖ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ ਜਿਹੜੇ ਉਹ ਜਿਹੜਾ ਸ਼ਾਮਲ ਕਰ ਲੈਂਦੇ ਆ ਪਰ ਇਹ ਆ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਦਾ ਮਾਨ ਸਰ ਜੀ ਜੋ ਆਪਨੇ ਬਿਆਨ دیا ਥਾ 1 ਨੇਸ਼ਨ 1 ਹਸਬੰਡ ਉਸ ਪਰ ਰਵਨੀਤ ਬਿੱਟੂ ਬਿੱਟੂ ਨੇ ਜੋ ਹੈ ਉਸ ਪਰ ਪ੍ਰਤਕਾਰ ਕੀਤਾ ਉਹਨਾਂ ਨੇ ਕਹਾ ਕਿ ਆਪ ਪਾਕਿਸਤਾਨ ਦੀ ਭਾਸ਼ਾ ਬੋਲ ਰਹੇ ਆਪ ਕਿਸੇ ਨਾ ਕਿਸੇ ਤਰੀਕੇ ਸੇ ਪਾਕਿਸਤਾਨ ਨੂੰ ਮਦਦ ਪਹੁੰਚਾਉਣਾ ਚਾਹਤੇ ਹਾਂ ਅਸੀਂ ਕਿਹੜੀ ਪਾਕਿਸਤਾਨ ਦੀ ਭਾਸ਼ਾ ਬੋਲਦੇ ਨਹੀਂ ਬਸ ਇਹ ਹੈ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣਾ ਉਹ ਕੋਈ ਨਹੀਂ ਭਾਸ਼ਾ ਹੈ ਜੀ ਤਾਂ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਇਦਾਂ ਕੋਈ ਕੀਤਾ ਕਹਿੰਦੇ ਪਾਕਿਸਤਾਨ ਨੇ ਜਿਹੜਾ ਕੋਈ ਬੋਲ ਕਹਿੰਦੇ ਪਾਕਿਸਤਾਨ ਚਲਾ ਆ ਜਾ ਤੂੰ ਹੈਨਾ ਪਹਿਲੀ ਵਾਰ ਹੋ ਰਿਹਾ ਹੈ ਕਿ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਹੋ ਨੇ ਸਾਡੇ ਨਮਾਇੰਦੇ ਇਸ ਜਿੱਤ ਕੇ ਜਿੱਤ ਗਏ ਹੈਨਾ ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ ਕਿਥੋਂ ਕੁ ਮੁੜ ਕੇ ਆਏ ਆ ਜਾਂ ਕਿਤੇ ਸਮਝੌਤਾ ਪਾਇਆ ਕਿੰਨੀ ਕ ਜਮੀਨ ਉਹਨਾਂ ਦੀ ਆਪਾ ਦੱਬ ਲਈ ਸੀ ਹੈਨਾ ਇਹ ਥੋੜਾ ਪਾਕਿਸਤਾਨ ਦੀ ਕੀ ਭਾਸ਼ਾ ਹੈ ਜੀ ਦੱਸੋ ਤੇ ਹੁਣ ਜੇ ਦੇਸ਼ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਹੈ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ ਥੇ ਲੇਕਿਨ ਕਿਤਨੇ ਇਹ ਨਹੀਂ ਇੰਪੋਰਟੈਂਟ ਇਹ ਹੈ ਕਿਉਂ ਗਰੇ ਥੇ ਹਨਾ ਸਰ ਇਹ ਮੈਂ ਮੈਂ ਤਾਂ ਨਹੀਂ ਕਿਹਾ ਇਹ ਵੀ ਫਿਰ ਪਾਕਿਸਤਾਨੀ ਪਾਸ ਹੈ ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਦੱਸਦਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣੇ ਦੇ ਨੇ ਕਰਦੇ ਸਿਰਫ ਟੈਰਿਸਟਾਂ ਦੇ ਟਿਕਾਣਿਆਂ ਤੇ ਅਸੀਂ 500 ਤੋਂ ਵੱਧ ਕਰਾਨੀ ਹੈ ਟਾਈਮ ਫਿਰ ਉਹਨਾਂ ਨੇ ਰੱਖਿਓਣੇ ਉੱਥੇ ਹੀ ਤੇ ਨਾ ਲੈ ਕੇ ਜਾਂਦੇ ਨੇ ਫੌਜ ਉੱਥੇ ਹੱਥ ਪਾ ਦਿਨੋ ਨਾ ਮਿਲ ਵੀਰ ਨੇ ਰਖਵਣੇ ਉਹਨੂੰ ਜਦੋਂ ਪਤਾ ਲੱਗ ਗਿਆ ਉਹਨੇ ਕੱਢ ਲਏ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗ ਢਾਈਆਂ ਕੱਲੀਆਂ ਠੀਕ ਹੈ ਨਾ ਇਹ ਕੋਈ ਇਹ ਕੋਈ ਇਹ ਇਹ ਮੈਂ ਬਿਆਨ ਮਹਿਨਤ ਹੈ ਜਦੋਂ ਉਹ ਉਹਨਾਂ ਨਾਲ ਗੱਲ ਕਰਨ ਕਿ ਸੋਚ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵਾਨ-ਪਰਮ ਦੇ ਖਿਲਾਫ ਕਹੀ ਜਾਣੇ ਦਿਨਾਂ ਕੋਈ ਫਰਕ ਸਰ ਇੱਕ ਖੁਸ਼ੀ ਮੰਗਦੀ ਸੀ ਨੀ ਨੀਤੀ ਜੋਗ ਦੇ ਵਿੱਚ ਮੈਂ ਦਿੱਸਦਾ ਹਾਂ ਓਕੇ ਜੀ ਭਾਈ ਸੱਚੀ ਗੱਲ